ਹਲਕੇ ਕੈਂਡੀਡੇਟ ਸ਼ਬਦ ਇਦਾਂ ਦੇ ਯੂਜ਼ ਕੀਤੇ ਗਏ ਤੁਹਾਡੇ ਬਾਰੇ ਕਿ ਉਹ ਰੇਸ ਦੇ ਵਿੱਚ ਤੁਹਾਨੂੰ ਮੰਨਦੇ ਨਹੀਂ ਨੇ।
ਤੁਹਾਨੂੰ ਮੈਂ ਲੱਗਦਾ ਹਲਕਾ? ਦੇਖ ਲਓ, ਸਰੀਰ 'ਚ ਵੀ ਮੈਂ ਉਹਨਾਂ ਨਾਲ ਪੰਜ ਦਸ ਕਿੱਲੋ ਵਜਨ 'ਚ ਭਾਰਾ ਹੂੰ, ਕੰਮਾਂ 'ਚ ਵੀ ਉਹਦੇ ਨਾਲ ਉਹਨਾਂ ਨਾਲੋਂ ਭਾਰਾ ਵਾਂ, ਰਾਜੇ ਵੜਿੰਗ ਨਾਲੋਂ ਵੀ, ਬਿੱਟੂ ਨਾਲੋਂ ਵੀ। ਕੀੜੀ ਹਾਥੀ ਦੇ ਸੁੰਡ 'ਚ ਵੜ ਗਈ ਸੀ, ਉਹਨੂੰ ਤਾਂਡਵ ਕਰਾਤਾ ਸੀਗਾ। ਇਹ ਉਹ ਗੱਲਾਂ ਭੁੱਲੀ ਬੈਠੇ ਆ।
ਕੈਂਡੀਡੇਟ ਲੋਕਲ ਹੋਰ ਲੱਭਦੇ ਨਹੀਂ ਨੇ ਕਿ ਸਾਨੂੰ ਕੈਬਨਿਟ ਮੰਤਰੀ ਤੇ ਜਿਹੜੇ ਸਿਟਿੰਗ ਐਮਐਲਏ ਨੇ ਉਹੀ ਲਿਆਉਣੇ ਪੈ ਰਹੇ ਨੇ?
ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਲੜ ਰਿਹਾ ਵਾ, ਉਹਨਾਂ ਨੂੰ ਕੀ ਜ਼ਰੂਰਤ ਪੈ ਗਈ ਉਹਨਾਂ ਨੂੰ ਲਿਆਉਣ? ਉਹਨਾਂ ਕੋਲ ਵਰਕਰ ਹੈ ਨਹੀਂ? ਲੁਧਿਆਣੇ ਦੇ ਉੱਤੇ ਹੀ ਲਾ ਲਓ, ਪੰਜਾਹ ਲੱਖ ਦੀ ਆਬਾਦੀ ਦਾ ਸ਼ਹਿਰ ਆ, ਲੁਧਿਆਣੇ ਕੋਈ ਕਾਂਗਰਸੀਆ ਨਹੀਂ ਲੱਭਿਆ ਉਹਨਾਂ ਨੂੰ। ਸਾਡੇ ਉੱਤੇ ਸਵਾਲ ਚੱਕਣ ਤੋਂ ਪਹਿਲਾਂ ਆਪਣੇ ਵੱਲ ਤਾਂ ਝਾਕਣ ਨਾ। ਉਹ ਚਾਪਲੂਸਾਂ ਦੀ ਪਾਰਟੀ ਰਹਿ ਗਈ, ਜਿਹਦੇ ਮੂੰਹ 'ਚ ਸੋਨੇ ਦਾ ਚਮਚ ਆ ਉਹਨੂੰ ਹੀ ਵੱਡਾ ਅਹੁਦਾ ਵਾ। ਇਹਨਾਂ 'ਚ ਚਾਪਲੂਸੀ ਕਰਕੇ ਹੁਣ ਬਿੱਟੂ ਉੱਧਰ ਭੱਜ ਗਿਆ, ਇੱਧਰ ਰਾਜਾ ਜੀ ਆ ਗਏ। ਬਾਜਵਾ ਜੀ ਨੇ ਇੱਥੇ ਕਹਿੰਦੇ ਮੈਂ ਘਰ ਲੈ ਲਿਆ ਬਹਿਣ ਲਈ ਜੀ। ਇਹਨਾਂ ਲੋਕਾਂ ਨੇ ਮਜ਼ਾਕ ਬਣਾ ਲਿਆ ਰਾਜਨੀਤੀ ਨੂੰ। ਇੱਥੋਂ ਪੰਜ ਸਾਲ ਪੰਜਾਬੀਆਂ ਨੂੰ ਗੁੰਮਰਾਹ ਕਰਕੇ ਜਾਂਦੇ ਆ, ਉੱਥੇ ਜਾ ਕੇ ਬਹਿ ਕੇ ਪੌਣੇ ਪੰਜ ਸਾਲ ਬਾਅਦ ਫੇਰ ਮੁੜੇ ਆਉਂਦੇ ਆ ਦਿੱਲੀ। ਸੁੱਚੇ ਮੂੰਹ ਜਾਂਦੇ ਆ, ਸੁੱਚੇ ਮੂੰਹ ਹੀ ਆ ਜਾਂਦੇ ਆ। ਹੁਣ ਲੁਧਿਆਣੇ ਦੇ ਲੋਕ ਜਾਣ ਚੁੱਕੇ, ਬਿੱਟੂ ਨੂੰ ਵੀ ਦਸ ਸਾਲ ਮੌਕਾ ਦਿੱਤਾ ਲੁਧਿਆਣੇ ਦੇ। ਖੈਰੇ ਉਹਨਾਂ ਨੂੰ ਤਾਂ ਕੋਈ ਬੈਨੀਫਿਟ ਹੋ ਜੂ, ਜਾਂ ਬਾਜਵਾ ਸਾਹਿਬ ਨੂੰ ਹੋ ਜੂ, ਜਾਂ ਬਿੱਟੂ ਨੂੰ ਹੋ ਜੂ, ਪੰਜਾਬ ਦਾ ਤਾਂ ਕੋਈ ਭਲਾ ਨਹੀਂ ਹੋਣਾ ਇਹੋ ਜਿਹੀਆਂ ਗੱਲਾਂ ਕਰਕੇ।
ਪੰਜਾਬ ਦਾ ਭਲਾ ਹੋ ਰਿਹਾ ਵੈਸੇ ਤੁਹਾਨੂੰ ਲੱਗਦਾ?
ਪੰਜਾਬ ਨੇ ਕਿੰਨਾ ਸੰਤਾਪ ਭੋਗਿਆ ਦਸ ਬਾਰਾਂ ਸਾਲ, ਸਾਡੀ ਜਵਾਨੀ ਉਸ ਕੰਮ 'ਚ ਚਲੇਗੀ, ਸਾਡਾ ਫਾਈਨੈਂਸ਼ਲੀ ਅਸੀਂ ਉਸ ਕੰਮ ਦੇ ਵਿੱਚ ਵੀਕ ਹੋ ਗਿਆ ਪੰਜਾਬ। ਜਿਹੜੇ ਭੈਣ ਭਰਾ ਗਏ ਦੁਨੀਆ ਤੋਂ, ਉਹਨਾਂ ਦਾ ਕੋਈ ਸਾਰ ਨਹੀਂ ਲਈ ਕਿਸੇ ਨੇ।
ਬੀਬੀਆਂ ਕਹਿੰਦੀਆਂ ਕਿ ਸਾਡਾ ਹਜ਼ਾਰ ਰੁਪਇਆ ਕਿੱਥੇ?
ਬੀਬੀਆਂ ਨੂੰ ਕਹਿ ਤਾ ਉਹ ਕੋਈ ਨਹੀਂ, ਦੋ ਮਹੀਨੇ ਤੱਕ ਉਹ ਵੀ ਦੇ ਦੇਣਾ ਵਾ।
ਪੰਜਾਬ ਦੀਆਂ ਤੇਰਾਂ ਸੀਟਾਂ ਦੇ ਵਿੱਚੋਂ ਲੁਧਿਆਣੇ ਦੀ ਸੀਟ ਹੌਟ ਸੀਟ ਦੇ ਵਿੱਚ ਗਿਣੀ ਜਾਂਦੀ ਹੈ ਤੇ ਜਦੋਂ ਇੰਡਸਟਰੀ ਦੀ ਗੱਲ ਆਉਂਦੀ ਹੈ ਤਾਂ ਲੁਧਿਆਣੇ ਨੂੰ ਹਾਰਟ ਆਫ ਇੰਡਸਟਰੀ ਕਿਹਾ ਜਾਂਦਾ ਹੈ। ਹਾਰਟ ਆਫ ਇੰਡਸਟਰੀ ਦਾ ਇਸ ਕਰਕੇ ਕਿਉਂਕਿ ਇੰਡਸਟਰੀ ਦਾ ਹੱਬ ਹੈ। ਫਿਲਹਾਲ ਇੱਥੇ ਮੈਦਾਨ ਦੇ ਵਿੱਚ ਇੱਕ ਪਾਸੇ ਰਾਜਾ ਵੜਿੰਗ ਨੇ, ਰਵਨੀਤ ਬਿੱਟੂ ਨੇ, Ashok Parashar Pappi ਨੇ, ਤਾਂ ਕੁੱਲ ਮਿਲਾ ਕੇ ਜਿਹੜਾ ਮੁੱਖ ਮੁਕਾਬਲਾ ਹੈ ਉਹ ਤਿੰਨਾਂ ਪਾਰਟੀਆਂ ਦੇ ਵਿੱਚ ਕਿਹਾ ਜਾ ਰਿਹਾ। ਨੋ ਡਾਊਟ ਇੱਥੋਂ ਆਜ਼ਾਦ ਉਮੀਦਵਾਰ ਵੀ ਨੇ, ਇੱਥੋਂ ਅਕਾਲੀ ਦਲ ਦੇ ਉਮੀਦਵਾਰ ਵੀ ਨੇ। Ashok Parashar Pappi ਜੀ ਕਿਵੇਂ ਦੇਖ ਰਹੇ ਨੇ ਇੱਥੇ ਦੇ ਮਸਲਿਆਂ ਨੂੰ, ਸਿਨੈਰੀਓ ਜਿਹੜਾ ਬਣਦਾ ਜਾ ਰਿਹਾ ਹੈ ਉਸ ਸਭ ਦੇ ਵਿਚਾਲੇ ਉਹ ਆਪਣੇ ਆਪ ਨੂੰ ਕਿੱਥੇ ਦੇਖ ਰਹੇ ਨੇ, ਉਹਨਾਂ ਦੇ ਨਾਲ ਹੀ ਅਸੀਂ ਗੱਲਬਾਤ ਕਰਕੇ ਜਾਣਾਂਗੇ। ਅਸ਼ੋਕ ਜੀ, ਬਹੁਤ ਬਹੁਤ ਸਵਾਗਤ ਹੈ Punjabi Post.
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ।
ਸਿਆਸੀ ਥਕਾਵਟ ਤਾਂ ਨਹੀਂ ਹੈ?
ਨਹੀਂ, ਥਕਾਵਟ ਨਹੀਂ ਹੈਗੀ,
ਤੇ ਦਿਨ ਵੈਸੇ ਥੋੜੇ ਰਹਿ ਗਏ ਆ।
ਦਿਨ ਰਹਿ ਗਏ ਪਰ ਐਕਸਰਸਾਈਜ਼ ਵੱਧ ਗਈ।
ਅੱਛਾ, ਤੇ ਜਦੋਂ ਜਦੋਂ ਦਿਨ ਵੈਸੇ ਥੋੜੇ ਰਹਿ ਜਾਂਦੇ ਆ, ਧੜਕਣ ਤੇਜ਼ ਹੁੰਦੀ ਹੈ?
ਨਹੀਂ, ਧੜਕਣ ਤੇਜ਼ ਉਹ ਕੰਮਾਂ ਦੇ ਆਧਾਰ 'ਤੇ, ਜਿਵੇਂ ਕੰਮ ਕੀਤੇ ਆ ਉਹਦੇ ਨਾਲ ਕੋਈ ਧੜਕਣ ਨਹੀਂ ਤੇਜ਼ ਹੈਗੀ।
ਹੂੰ
ਕੰਮ ਕੀਤੇ ਆ ਸਵਾ ਦੋ ਸਾਲ, ਲੋਕਾਂ ਦੇ ਵਿੱਚ ਜਾ ਕੇ ਆਪਣੇ ਕੰਮ ਦੱਸੀਦੇ ਆ ਵੀ ਸਵਾ ਦੋ ਸਾਲ ਆਪਣੇ ਹਲਕੇ 'ਚ ਕੰਮ ਕਰਕੇ ਆਏ ਹਾਂ।
ਹੂੰ ਅੱਛਾ, ਐਮਐਲਏ ਸ਼ਿਪ ਤਾਂ ਹਜੇ ਕਹਿੰਦੇ ਇੰਜੋਏ ਕਰ ਹੀ ਰਹੇ ਸੀ ਤੁਸੀਂ, ਉਹਦਾ ਹਜੇ ਆਪਣਾ ਟੈਨਿਓਰ ਪੂਰਾ ਕਰਨਾ ਸੀ, ਲੱਗਾ ਸੀਗਾ ਕਿ ਵਿੱਚ ਆਹ ਵਾਲਾ ਟਰਨਿੰਗ ਪੁਆਇੰਟ ਆ ਜਾਵੇਗਾ?
ਦੇਖੋ, ਸੇਵਾ ਹੁੰਦੀ ਹੈ, ਸੇਵਾ ਦੇ ਵਿੱਚ ਕੋਈ ਅਗਲੀ ਝਾਕ ਨਹੀਂ ਰੱਖਣੀ ਚਾਹੀਦੀ। ਜਦੋਂ ਬੰਦਾ ਸੇਵਾ ਕਰਦਾ ਫਿਰ ਮਾਲਕ ਆਪੇ ਹੀ ਵਡਿਆਈ ਦੇ ਦਿੰਦਾ ਜਦੋਂ ਸੇਵਾ ਕਰਦਾ।
ਪਰ ਇਹਨੂੰ ਤੁਸੀਂ ਵਡਿਆਈ ਕਹਿੰਦੇ ਹੋ ਜਾਂ ਆਮ ਆਦਮੀ ਪਾਰਟੀ ਦੇ ਉੱਪਰ ਸਵਾਲ ਉੱਠਦੇ ਨੇ ਕਿ ਕੋਈ ਕੈਂਡੀਡੇਟ ਲੋਕਲ ਹੋਰ ਲੱਭਦੇ ਨਹੀਂ ਨੇ ਕਿ ਸਾਨੂੰ ਕੈਬਨਿਟ ਮੰਤਰੀ ਤੇ ਜਿਹੜੇ ਸਿਟਿੰਗ ਐਮਐਲਏ ਨੇ ਉਹੀ ਲਿਆਉਣੇ ਪੈ ਰਹੇ ਨੇ?
ਨਹੀਂ, ਸਵਾਲ ਹੁਣ ਉਹਨਾਂ ਦਾ ਤਾਂ ਕੁਛ ਹੈ ਹੀ ਨਹੀਂ ਗਾ, ਉਹ ਕਿੱਥੋਂ ਲਿਆਉਣ?
ਹੂੰ
ਉਹਨਾਂ ਕੋਲ ਤਾਂ ਬਾਰਾਂ ਚੌਦਾਂ ਤਾਂ ਹੈਗੇ ਨੇ, ਉਹ ਕਿੱਥੋਂ ਲਿਆਉਣ? ਉਹਨਾਂ ਦੇ ਵਿੱਚੋਂ ਵੀ ਇੱਕ ਦੋ ਉਹਨਾਂ ਨੇ ਛਾਂਟੇ ਆ।
ਹੂੰ
ਉਹ ਲਾਸਟ ਆਪਣਾ ਪ੍ਰਧਾਨ ਕਿਉਂ ਲਿਆਏ?
ਹੂੰ
ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਲੜ ਰਿਹਾ ਵਾ, ਉਹਨਾਂ ਨੂੰ ਕੀ ਜ਼ਰੂਰਤ ਪੈ ਗਈ ਉਹਨਾਂ ਨੂੰ ਲਿਆਉਣ? ਉਹਨਾਂ ਕੋਲ ਵਰਕਰ ਹੈ ਨਹੀਂ? ਲੁਧਿਆਣੇ ਦੇ ਉੱਤੇ ਹੀ ਲਾ ਲਓ, ਪੰਜਾਹ ਲੱਖ ਦੀ ਆਬਾਦੀ ਦਾ ਸ਼ਹਿਰ ਆ, ਲੁਧਿਆਣੇ ਕੋਈ ਕਾਂਗਰਸੀਆ ਨਹੀਂ ਲੱਭਿਆ ਉਹਨਾਂ ਨੂੰ।
ਹੂੰ
ਸਾਡੇ ਉੱਤੇ ਸਵਾਲ ਚੱਕਣ ਤੋਂ ਪਹਿਲਾਂ ਆਪਣੇ ਵੱਲ ਤਾਂ ਝਾਕਣ ਨਾ ਉਹ ਵੀ ਅਸੀਂ ਕੀ ਕਰ ਰਹੇ ਹਾਂ। ਆਪ ਨਹੀਂ ਲਿਆਏ ਉਹ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਨੂੰ ਮੇਰੇ ਇੱਥੇ ਲੁਧਿਆਣੇ ਲਿਆ ਕੇ ਲੜਾ ਰਹੇ ਆ। ਇੱਕ ਸੌ ਅੱਸੀ ਕਿਲੋਮੀਟਰ ਤੋਂ ਲਿਆ ਕੇ ਲੁਧਿਆਣੇ ਲੜਾਉਣ ਦਾ, ਲੁਧਿਆਣੇ ਦਾ ਮਤਲਬ ਕੋਈ ਕਾਂਗਰਸ ਹੈ ਨਹੀਂ ਗੀ।
ਉਹ ਕਹਿੰਦੇ ਸਾਡੇ ਤੇ ਜੇ ਰਾਤੋਂ ਰਾਤ ਇਹ ਵੱਡੀ ਦਲ ਬਦਲੀ ਨਾ ਹੁੰਦੀ ਤਾਂ ਸਾਨੂੰ ਤਾਂ ਲੋੜ ਹੀ ਨਹੀਂ ਸੀ।
ਨਹੀਂ, ਬਦਲੀ ਦਲ ਬਦਲੀ ਤਾਂ ਕੀਤੀ ਹੈ, ਦੋਨਾਂ ਇਹ ਵੀ ਟੀਮਾਂ ਬਣੀਆਂ ਹੋਈਆਂ ਨੇ। ਇਹ ਬਿੱਟੂ ਨੇ ਤਾਂ ਦਸ ਸਾਲ ਬਿੱਟੂ ਨੂੰ ਵੀ ਦਿੱਤੀ ਆ ਕਮਾਂਡ।
ਹੂੰ
ਅਸਲ ਕਾਂਗਰਸ ਦਾ ਕੀ ਆ, ਕਾਂਗਰਸ ਨੇ ਸੇਵਾ ਭਾਵਨਾ ਤਾਂ ਕੱਢ ਹੀ ਦਿੱਤੀ ਆਪਣੇ ਮਨ ਚੋਂ, ਚਾਪਲੂਸਾਂ ਦੀ ਪਾਰਟੀ ਰਹਿ ਗਈ।
ਹੂੰ
ਜਿਹਦੇ ਮੂੰਹ 'ਚ ਸੋਨੇ ਦਾ ਚਮਚ ਆ ਉਹਨੂੰ ਹੀ ਵੱਡਾ ਅਹੁਦਾ ਵਾ। ਇਹਨਾਂ 'ਚ ਚਾਪਲੂਸੀ ਕਰਕੇ ਹੁਣ ਬਿੱਟੂ ਉੱਧਰ ਭੱਜ ਗਿਆ, ਇੱਧਰ ਰਾਜਾ ਜੀ ਆ ਗਏ। ਹੁਣ ਲੁਧਿਆਣੇ ਦੇ ਲੋਕ ਜਾਣ ਚੁੱਕੇ, ਬਿੱਟੂ ਨੂੰ ਵੀ ਦਸ ਸਾਲ ਮੌਕਾ ਦਿੱਤਾ ਲੁਧਿਆਣੇ ਦੇ ਲੋਕਾਂ ਨੇ। ਕਿਸੇ ਦਾ ਇੱਕ ਲੁਧਿਆਣੇ ਦਾ ਕੋਈ ਅੱਜ ਤੱਕ ਲੋਕ ਸਭਾ 'ਚ ਸਵਾਲ ਨਹੀਂ ਉਠਾਇਆ ਇਹਨੇ, ਬਿੱਟੂ ਨੇ ਕਦੇ ਲੁਧਿਆਣੇ ਦੀ ਆਵਾਜ਼ ਨਹੀਂ ਉਠਾਈ। ਇਸ ਕਰਕੇ ਲੋਕਾਂ ਨੇ ਹੁਣ ਕਿਸੇ ਦਾ ਟੈਲੀਫੋਨ ਨਹੀਂ ਚੱਕਿਆ ਇਹਨੇ ਪੌਣੇ ਪੰਜ ਸਾਲ ਕਿਸੇ ਦਾ ਟੈਲੀਫੋਨ, ਮੈਨੂੰ ਲੱਗਦਾ ਉਹਦਾ ਕੋਈ ਆਪਣੇ ਕੋਲ ਟੈਲੀਫੋਨ ਹੀ ਹੈ ਨਹੀਂਗਾ, ਸਿਵਾਏ ਇੱਕ ਘਰਦਿਆਂ ਦੇ ਕੋਲ ਉਹਦੇ ਨੰਬਰ ਹੋਵੇ ਹੋਵੇ।
ਉਹ ਕਹਿੰਦੇ ਘਰ ਵੀ ਨਹੀਂ ਹੈਗਾ ਮੇਰੇ ਕੋਲ।
ਨਹੀਂ, ਘਰ ਇਹ ਤਾਂ ਫਿਰ ਹੁਣ ਫਿਰ ਲੋਕ ਲੋਕਾਂ ਦੀਆਂ ਵੋਟਾਂ ਲੈਣ ਵੇਲੇ ਤਾਂ ਹੁਣ ਤਾਂ ਨੰਬਰ ਖੁੱਲ੍ਹਾ ਹੁੰਦਾ, ਵੋਟਾਂ ਲੈਣ ਤੋਂ ਬਾਅਦ ਬੰਦ।
ਹੂੰ ਪਰ ਅਸ਼ੋਕ ਜੀ, ਵੈਸੇ ਕਿਵੇਂ ਦੇਖਦੇ ਹੋ ਕਿ ਇੱਕ ਐਮਪੀ ਲੋਕਾਂ ਨੇ ਚੁਣਿਆ ਹੋਵੇ ਦੋ ਵਾਰ, ਦਸ ਸਾਲ ਉਹ ਲੁਧਿਆਣੇ ਨੂੰ ਰਿਪਰੈਜ਼ੈਂਟ ਕਰਦੇ ਸੀ ਤੇ ਲੁਧਿਆਣੇ ਦੇ ਵਿੱਚ ਉਹਨਾਂ ਦਾ ਆਪਣਾ ਪੱਕਾ ਟਿਕਾਣਾ ਹੀ ਨਹੀਂ ਸੀ?
ਨਹੀਂ, ਟਿਕਾਣਾ ਤਾਂ ਨਹੀਂ ਸੀਗਾ, ਸਿਰਫ ਇਹਨਾਂ ਦੀ ਅੱਗਿਓਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਇੱਥੇ ਆ ਗਏ। ਇਹਨਾਂ ਨੇ ਅਸਲ 'ਚ ਫਿਰ ਇੱਥੋਂ ਚਲੇ ਗਏ ਫਿਰੋਜ਼ਪੁਰ ਲੜਨ ਲਈ। ਇਹਨਾਂ ਨੇ ਅਸਲ 'ਚ ਰਾਜਨੀਤੀ ਨੂੰ ਧੰਦਾ ਬਣਾ ਲਿਆ ਵੀ ਬੈਗ ਪੈਕ ਕਰੋ, ਚਲੋ ਆ ਫਲਾਣੇ ਸ਼ਹਿਰ ਦੇ ਲੋਕਾਂ ਨੂੰ ਤਾਂ ਅਸੀਂ ਬੇਵਕੂਫ ਬਣਾ ਲਿਆ, ਹੁਣ ਅਗਲਿਆਂ ਨੂੰ ਚੱਲੀਏ। ਇਹ ਇਹਨਾਂ ਲੋਕਾਂ ਨੇ ਧੰਦਾ ਬਣਾ ਕੇ ਰਾਜਨੀਤੀ ਕਰਨੀ ਸ਼ੁਰੂ ਕਰਤੀ। ਸੇਵਾ ਭਾਵਨਾ ਅੱਗੇ ਲੋਕ ਕੋਈ ਇੱਕ ਹਲਕੇ ਤੋਂ ਲੈ ਲੈਂਦੇ, ਅਗਲੇ ਕਹਿੰਦੇ ਮੈਂ ਆਪਣੇ ਹਲਕੇ ਦੇ ਯਾਰ ਵੋਟਰਾਂ ਦਾ ਦੇਣਾ ਨਹੀਂ ਦੇ ਸਕਦਾ। ਇਹ ਲੋਕ ਤਾਂ ਹੁਣ ਵੋਟਰਾਂ ਨੂੰ ਸਮਝਦੇ ਆ ਮਜ਼ਾਕ ਵੀ ਇੱਥੋਂ ਚੱਕਿਆ ਟੈਚੀ ਪੈਕ ਕੀਤਾ, ਜਿਵੇਂ ਰਾਜਾ ਜੀ ਲੁਧਿਆਣੇ ਆ ਗਏ ਨਾ, ਉਹਨਾਂ ਦਾ ਕਿਹੜਾ ਕੋਈ ਟਿਕਾਣਾ ਇੱਥੇ।
ਬਾਜਵਾ ਜੀ ਨੇ ਇੱਥੇ ਕਹਿੰਦੇ ਮੈਂ ਘਰ ਲੈ ਲਿਆ ਬਹਿਣ ਲਈ ਜੀ। ਇਹਨਾਂ ਲੋਕਾਂ ਨੇ ਮਜ਼ਾਕ ਬਣਾ ਲਿਆ ਰਾਜਨੀਤੀ ਨੂੰ। ਇੱਥੋਂ ਪੰਜ ਸਾਲ ਪੰਜਾਬੀਆਂ ਨੂੰ ਗੁੰਮਰਾਹ ਕਰਕੇ ਜਾਂਦੇ ਆ, ਉੱਥੇ ਜਾ ਕੇ ਬਹਿ ਕੇ ਪੌਣੇ ਪੰਜ ਸਾਲ ਬਾਅਦ ਫੇਰ ਮੁੜੇ ਆਉਂਦੇ ਆ ਦਿੱਲੀ। ਸੁੱਚੇ ਮੂੰਹ ਜਾਂਦੇ ਆ, ਸੁੱਚੇ ਮੂੰਹ ਹੀ ਆ ਜਾਂਦੇ ਆ।
ਵੈਸੇ ਇਸ ਵੇਲੇ ਲੋਕ ਬੜੇ ਹੈਰਾਨ ਨੇ ਲੁਧਿਆਣੇ ਦੇ, ਕਿਉਂਕਿ ਉਹ ਕਹਿੰਦੇ ਕਿ ਤਿੰਨ ਜਿਹੜੇ ਮੇਨ ਕੈਂਡੀਡੇਟ ਨੇ, ਹੈ ਤਾਂ ਤਿੰਨੋਂ ਹੀ ਕਾਂਗਰਸ ਤੋਂ ਨਿਕਲੇ ਹੋਏ। ਦੇਖੋ, ਕਹਿੰਦੇ ਤੁਸੀਂ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਤਾਂ ਹੈ ਹੀ ਕਾਂਗਰਸ।
ਦੇਖੋ, ਤੀਜਾ ਤੀਜਾ ਧਿਰ ਹੀ ਨਹੀਂ ਸੀ, ਅਕਾਲੀ ਭਾਜਪਾ ਇਕੱਠੇ ਸੀਗੇ ਪਹਿਲਾਂ ਤੇ ਕਾਂਗਰਸ ਸੀਗੀ, ਹੋਰ ਤੀਜਾ ਧਿਰ ਪੰਜਾਬ ਦੇ ਵਿੱਚ ਕੋਈ ਹੈ ਨਹੀਂ ਸੀਗਾ ਉਦੋਂ।
ਹੂੰ ਹੂੰ
ਅਸੀਂ ਹੁਣ ਸਾਡਾ ਮੇਰਾ ਬ੍ਰਦਰ ਵੀ ਸ਼ਹੀਦ ਡਾਕਟਰ ਸਤਪਾਲ ਪਰਾਸ਼ਰ, ਉਹ ਵੀ ਐਮ ਐਲ ਏ ਸੀਗਾ ਕਾਂਗਰਸ 'ਚੋਂ। ਅਸੀਂ ਤਾਂ ਸੀਗੇ ਕਾਂਗਰਸੀ, ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਨਹੀਂ ਸੀਗੇ, ਪਰ ਉਹ ਕੋਈ ਅੱਗੇ ਰਸਤਾ ਨਹੀਂ ਦਿਖਦਾ ਸੀ।
ਲੁਧਿਆਣੇ ਦੇ ਵਿੱਚ ਫਿਲਹਾਲ ਸਿਆਸੀ ਹਵਾ ਕਿੱਧਰ ਦੀ ਲੱਗ ਰਹੀ ਹੈ? ਕਿਉਂਕਿ ਦੋਵੇਂ ਪਾਸੇ ਦਾਅਵੇ ਬੜੇ ਠੋਕੇ ਜਾ ਰਹੇ। ਰਵਨੀਤ ਬਿੱਟੂ ਕਹਿੰਦੇ ਕਿ ਮੇਰੀ ਜਿੱਤ ਪੱਕੀ ਹੈ, ਰਾਜਾ ਵੜਿੰਗ ਕਹਿੰਦੇ ਨੇ ਕਿ ਮੇਰੀ ਚਾਰ ਤਰੀਕ ਨੂੰ ਪਤਾ ਲੱਗੇਗਾ ਕਿ ਮੇਰੀ ਪ੍ਰਧਾਨਗੀ 'ਚ ਕਾਂਗਰਸ ਨੇ ਕੀ ਖੱਟਿਆ ਹੈ।
ਦੇਖੋ, ਗੱਲ ਸੁਣੋ, ਮੁਕੇਰੀ ਲਾਲ ਦੇ ਸੁਪਨੇ ਲੈਣੇ ਤਾਂ ਕੋਈ ਮਾੜੀ ਗੱਲ ਨਹੀਂ ਗੀ, ਸੁਪਨੇ ਲੈਣੇ ਤਾਂ ਕੋਈ ਮਾੜੀ ਗੱਲ ਨਹੀਂ ਗੀ। ਰਾਜਾ ਜੀ ਲੈ ਰਹੇ ਆ ਸੁਪਨੇ। ਇਹ ਲੁਧਿਆਣੇ ਦੇ ਲੋਕ ਆ, ਅੱਗੇ ਉਹਨਾਂ ਨੇ ਦਸ ਸਾਲ ਆਪਣੇ ਆਪ ਨੂੰ ਇਸ ਕੰਮ 'ਚ ਗਵਾ ਕੇ ਦੇਖ ਲਿਆ। ਇਸ ਕਰਕੇ ਹੁਣ ਲੋਕ ਸਿਆਣੇ ਆ, ਬੱਚੇ ਮੀਡੀਆ ਦਾ, ਸੋਸ਼ਲ ਮੀਡੀਆ ਦਾ ਯੁੱਗ ਆ, ਸਭ ਪਤਾ ਬੱਚਿਆਂ ਨੂੰ ਵੀ ਇਹਨਾਂ ਨੇ ਕੀ ਆ ਕੇ ਇੱਥੇ ਕੰਮ ਕੀਤਾ, ਕੀ ਇਹਨਾਂ ਨੇ ਵੋਟਾਂ ਲੈ ਕੇ ਜਾ ਕੇ ਦਿੱਲੀ ਉਹ ਬੈਠੇ ਆ ਲੋਕ।
ਹਲਕੇ ਕੈਂਡੀਡੇਟ ਸ਼ਬਦ ਇਦਾਂ ਦੇ ਯੂਜ਼ ਕੀਤੇ ਗਏ ਤੁਹਾਡੇ ਬਾਰੇ ਕਿ ਉਹ ਰੇਸ ਦੇ ਵਿੱਚ ਤੁਹਾਨੂੰ ਮੰਨਦੇ ਨਹੀਂ ਨੇ।
ਤੁਹਾਨੂੰ ਮੈਂ ਲੱਗਦਾ ਹਲਕਾ? ਦੇਖ ਲਓ, ਸਰੀਰ 'ਚ ਵੀ ਮੈਂ ਉਹਨਾਂ ਨਾਲ ਪੰਜ ਦਸ ਕਿੱਲੋ ਵਜਨ 'ਚ ਭਾਰਾ ਹੂੰ, ਕੰਮਾਂ 'ਚ ਵੀ ਉਹਦੇ ਨਾਲ ਉਹਨਾਂ ਨਾਲੋਂ ਭਾਰਾ ਵਾਂ, ਰਾਜੇ ਵੜਿੰਗ ਨਾਲੋਂ ਵੀ, ਬਿੱਟੂ ਨਾਲੋਂ ਵੀ, ਔਰ ਪਿਆਰ ਵੀ ਮੈਂ ਲੋਕਾਂ 'ਚ ਉਹਨਾਂ ਨਾਲੋਂ ਵੱਧ ਖੱਟਿਆ ਹੋਇਆ। ਹਲਕਾ ਭਾਰਾ ਇੰਨਾ ਨਹੀਂ ਹੁੰਦਾ। ਇਹ ਤਾਂ ਇੱਕ ਬਣਿਆ ਨਾ ਗੱਲ ਦਿਖਾਈ ਆ ਲੋਕਾਂ ਨੂੰ, ਕੀੜੀ ਹਾਥੀ ਦੇ ਸੁੰਡ 'ਚ ਵੜ ਗਈ ਸੀ, ਉਹਨੂੰ ਤਾਂਡਵ ਕਰਾਤਾ ਸੀਗਾ। ਇਹ ਉਹ ਗੱਲਾਂ ਭੁੱਲੀ ਬੈਠੇ ਆ।
ਸੁਖਪਾਲ ਸਿੰਘ ਖਹਿਰਾ ਦਾ ਬਿਆਨ ਜੋ ਆਇਆ ਸੀ ਪ੍ਰਵਾਸੀ ਪੰਜਾਬੀਆਂ ਦੇ ਬਾਰੇ, ਤੁਸੀਂ ਸੁਣਿਆ ਸੀ?
ਮੈਂ ਸੁਣਿਆ ਸੀਗਾ ਜੀ ਉਹ।
ਕੀ ਤੁਹਾਡਾ ਸਟੈਂਡ ਹੈ?
ਦੇਖੋ, ਇਹ ਵੋਟਾਂ ਦੇ ਵਿੱਚ ਨਾ ਰਾਜਨੀਤੀ ਕਰੋ। ਚੰਦ ਦਿਨਾਂ ਲਈ ਤੁਸੀਂ ਆਪਣੇ ਬਿਆਨ ਦੇਣੇ ਨੇ, ਲੋਕਾਂ ਦੇ ਮਨਾਂ 'ਚ ਹੋਰ ਗੱਲਾਂ ਭੱਜਣ ਲੱਗ ਪੈਂਦੀਆਂ ਨੇ। ਇਹਨਾਂ ਨੇ ਸਿਆਸੀ ਬੰਦਿਆਂ ਨੇ ਅੱਗੇ ਪੰਜਾਬ ਦਾ ਘੱਟ ਨੁਕਸਾਨ ਕੀਤਾ? ਪੰਜਾਬ ਨੇ ਕਿੰਨਾ ਸੰਤਾਪ ਭੋਗਿਆ ਦਸ ਬਾਰਾਂ ਸਾਲ, ਸਾਡੀ ਜਵਾਨੀ ਉਸ ਕੰਮ 'ਚ ਚਲੇਗੀ, ਸਾਡਾ ਫਾਈਨੈਂਸ਼ਲੀ ਅਸੀਂ ਉਸ ਕੰਮ ਦੇ ਵਿੱਚ ਵੀਕ ਹੋ ਗਿਆ ਪੰਜਾਬ। ਜਿਹੜੇ ਭੈਣ ਭਰਾ ਗਏ ਦੁਨੀਆ ਤੋਂ, ਉਹਨਾਂ ਦਾ ਕੋਈ ਸਾਰ ਨਹੀਂ ਲਈ ਕਿਸੇ ਨੇ। ਇਸ ਗੱਲਾਂ 'ਚ ਖੈਰੇ ਉਹਨਾਂ ਨੂੰ ਤਾਂ ਕੋਈ ਬੈਨੀਫਿਟ ਹੋ ਜੂ, ਜਾਂ ਬਾਜਵਾ ਸਾਹਿਬ ਨੂੰ ਹੋ ਜੂ, ਜਾਂ ਬਿੱਟੂ ਨੂੰ ਹੋ ਜੂ, ਪੰਜਾਬ ਦਾ ਤਾਂ ਕੋਈ ਭਲਾ ਨਹੀਂ ਹੋਣਾ ਇਹੋ ਜਿਹੀਆਂ ਗੱਲਾਂ ਕਰਕੇ।
ਪੰਜਾਬ ਦਾ ਭਲਾ ਹੋ ਰਿਹਾ ਵੈਸੇ ਤੁਹਾਨੂੰ ਲੱਗਦਾ?
ਨਹੀਂ ਕਰ ਰਹੇ ਆ, ਹੁਣ ਸਵਾ ਦੋ ਸਾਲ ਹੋਏ ਆ, ਪੰਜਾਬ ਦੇ ਲੋਕ ਖੁਸ਼ ਨੇ, ਤਾਂ ਹੀ ਬਾਨਵੇਂ ਸੀਟਾਂ ਮਿਲੀਆਂ ਇਹਨਾਂ ਤੋਂ, ਅਗਰ ਤੰਗ ਸੀਗੇ।
ਬਿਜਲੀ ਮੁਫਤ ਦੇਣ ਤੋਂ ਇਲਾਵਾ ਪੰਜਾਬ ਦੇ ਵਿੱਚ ਕਿਹੜੇ ਵੱਡੇ ਕੰਮ ਆ ਜਿਹੜੇ ਤੁਸੀਂ?
ਦੇਖੋ, ਹੈਲਥ ਤੇ ਐਜੂਕੇਸ਼ਨ ਤੇ ਲਾ ਲਓ, ਦੋ ਚੀਜ਼ਾਂ ਨਾਲ ਬੰਦਾ ਕਮਜ਼ੋਰ ਹੁੰਦਾ। ਜੇ ਬੰਦਾ ਪੜ੍ਹਾਈ ਨਾ ਕਰੇ, ਐਜੂਕੇਸ਼ਨ ਨਾ ਹੋਵੇ ਬੱਚਿਆਂ ਨੂੰ, ਤਾਂ ਉਹ ਘਰ ਕਮਜ਼ੋਰ ਹੋ ਜਾਂਦਾ। ਜੇ ਹੈਲਥ ਦੇ ਤੌਰ ਦੇ ਉੱਤੇ ਕਿਸੇ ਪਰਿਵਾਰ ਦੇ ਵਿੱਚ ਕਿਸੇ ਨੂੰ ਬਿਮਾਰੀ ਹੋ ਗਈ, ਪਰਿਵਾਰ ਦੇ ਮੈਂਬਰ ਨੂੰ, ਤਾਂ ਹੈਲਥ ਦੇ ਵਿੱਚ ਉਹਦੇ ਕੋਲ ਕਮਜ਼ੋਰੀ ਆ ਜਾਂਦੀ ਹੈ, ਘਰ ਉੱਥੇ ਹੀ ਕਮਜ਼ੋਰ ਹੋ ਜਾਂਦਾ ਵਾ।
ਸਕੂਲ ਆਫ ਐਮੀਨੈਂਸ ਖੋਲ੍ਹ ਕੇ ਲੱਗਦਾ ਹੈ ਕਿ ਅਸ਼ੋਕ ਜੀ ਐਜੂਕੇਸ਼ਨ ਸੈਕਟਰ ਸਟਰੋਂਗ ਹੋ ਗਿਆ?
ਦੇਖੋ, ਸਟਰੋਂਗ ਇੱਦਾਂ ਵਾ, ਹੁਣ ਮੈਂ ਮੇਰੇ ਹਲਕੇ 'ਚ ਖੁੱਲ੍ਹ ਰਿਹਾ ਵਾ, ਬਸ ਆਹ ਇਲੈਕਸ਼ਨਾਂ ਤੋਂ ਬਾਅਦ ਹੋ ਜਾਣਾ ਉਹਦੀ। ਭੋਲਾ ਜੀ ਦੇ ਖੁੱਲ੍ਹਿਆ ਇੱਕ, ਉਹ ਮੇਰੇ ਕੋਲੋਂ ਸਿਫਾਰਸ਼ ਕਰਾ ਰਹੇ ਆ ਵੀ ਉੱਥੇ ਕਹਿ ਦਿਓ ਐਮ ਐਲ ਏ ਸਾਹਿਬ, ਸਰਕਾਰੀ ਸਕੂਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਵੀ ਕੋਈ ਪ੍ਰਾਈਵੇਟ ਸਕੂਲਾਂ 'ਚੋਂ ਚੰਗੇ ਚੰਗੇ ਇੰਗਲਿਸ਼ ਸਕੂਲਾਂ 'ਚੋਂ ਹਟਾ ਕੇ ਗੌਰਮੈਂਟ ਦੇ ਸਕੂਲਾਂ 'ਚ ਬੱਚੇ ਪਾ ਰਹੇ ਆ। ਪਹਿਲੀ ਵਾਰ ਇਤਿਹਾਸ ਵਾਲਾ ਕੰਮ ਆ।
ਸਰਕਾਰੀ ਹਸਪਤਾਲਾਂ ਦੇ ਹਾਲਾਤ ਤਾਂ ਅੱਜ ਵੀ ਜਿਉਂ ਦੇ ਤਿਉਂ।
ਨਹੀਂ, ਉਹ ਤਾਂ ਨੇ ਉਹਨਾਂ ਦੀ ਵਜ੍ਹਾ ਵਾ। ਹੁਣ ਮੇਰੇ ਲੁਧਿਆਣੇ ਮੈਂ ਵਿਧਾਨ ਸਭਾ 'ਚ ਵੀ ਇਹ ਸਵਾਲ ਉਠਾਇਆ ਸੀਗਾ। ਉਹਦੀ ਵਜ੍ਹਾ ਇਹ ਆ ਵੀ ਅੱਜ ਤੋਂ ਪੰਜਾਹ ਸਾਲ ਪਹਿਲਾਂ ਲੁਧਿਆਣਾ ਹੱਬ ਆ, ਪੰਜਾਬ ਦਾ ਦਿਲ ਆ, ਇੰਡਸਟਰੀ ਆ ਲੁਧਿਆਣੇ। ਇੱਕੋ ਹੀ ਸਿਵਲ ਹਸਪਤਾਲ ਅੱਜ ਤੋਂ ਪੰਜਾਹ ਸਾਲ ਪਹਿਲਾਂ ਮਿਲਿਆ ਵਾ ਲੁਧਿਆਣੇ ਨੂੰ। ਕਿੰਨੀਆਂ ਸਰਕਾਰਾਂ ਆ ਕੇ ਚਲੇ ਗਈਆਂ, ਕਿੰਨੇ ਮੈਂਬਰ ਆ ਕੇ ਚਲੇ ਗਏ, ਕਿਸੇ ਨੇ ਅੱਜ ਤੱਕ ਸਵਾਲ ਨਹੀਂ ਉਠਾਇਆ ਵੀ ਲੁਧਿਆਣੇ ਨੂੰ ਕੋਈ ਵੱਡਾ ਪੀਜੀਆਈ ਵਰਗਾ ਹਸਪਤਾਲ ਲੈ ਕੇ। ਮੈਂ ਵਿਧਾਨ ਸਭਾ ਦੇ ਵਿੱਚ ਵੀ ਇਹ ਸਵਾਲ ਉਠਾਇਆ ਔਰ ਉੱਥੇ ਜੇ ਮਾਲਕ ਨੇ ਚਾਹਿਆ, ਦੂਜਾ ਸਵਾਲ ਮੇਰਾ ਉੱਥੇ ਇਹੀ ਹੋਊਗਾ ਵੀ ਇੱਕ ਪੀਜੀਆਈ ਵਰਗਾ ਵੱਡਾ ਹਸਪਤਾਲ ਲੁਧਿਆਣੇ ਨੂੰ ਲਿਆ ਕੇ ਦੇਣਾ।
ਪ੍ਰਧਾਨ ਮੰਤਰੀ ਮੋਦੀ ਪੰਜਾਬ ਆ ਕੇ ਭਾਸ਼ਣ ਦਿੰਦੇ ਨੇ, ਕਹਿੰਦੇ ਨੇ ਕਿ ਪੰਜਾਬ ਦਿਸ਼ਾਹੀਣ ਹੈ, ਸੀਐਮ ਸਿਰਫ ਕਹਿਣ ਦਾ ਸੀਐਮ ਹੈ, ਕਾਗਜ਼ੀ ਸੀਐਮ ਹੈ।
ਉਹ ਤਾਂ ਉਹਨਾਂ ਨੂੰ ਲੱਗਣਾ ਹੀ ਆ। ਫਿਰ ਸਾਡਾ ਸਾਡੇ ਜਿਹੜਾ ਅੱਠ ਹਜ਼ਾਰ ਕਰੋੜ ਰੁਪਈਆ ਰੱਖੀ ਬੈਠੇ ਆ ਕੇਂਦਰ ਦੀ ਸਰਕਾਰ, ਉਹ ਸਾਨੂੰ ਦਵੇ, ਅਸੀਂ ਆਪੇ ਆਪਣੀ ਸਭ ਕੁਝ ਠੀਕ ਕਰਾਂਗੇ ਪੰਜਾਬ ਦਾ। ਸਾਡੇ ਨਾਲ ਮਤਰਈ ਮਾਂ ਵਾਲਾ ਕਿਉਂ ਕੰਮ ਆ? ਕੇਂਦਰ ਦੀ ਸਰਕਾਰ ਚਾਹੇ ਕੋਈ ਸਰਕਾਰ ਰਹੀ ਆ, ਕਿਸੇ ਦੀ ਸਰਕਾਰ ਰਹੀ ਆ, ਹਮੇਸ਼ਾ ਪੰਜਾਬ ਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿਉਂ ਬਈ? ਸਾਰਾ ਕੁਝ ਯੋਗਦਾਨ ਪੰਜਾਬੀਆਂ ਦਾ, ਜੇ ਦੇਸ਼ ਨੂੰ ਲੋੜ ਆ ਤਾਂ ਪੰਜਾਬੀਆਂ ਦੀ।
ਸੈਂਟਰ ਗਵਰਨਮੈਂਟ ਕਹਿੰਦੀ ਅਸੀਂ ਤਾਂ ਦੇਣ ਨੂੰ ਤਿਆਰ ਆ, ਬੰਦਾ ਲੈਣ ਵਾਲਾ ਹੋਣਾ ਚਾਹੀਦਾ ਹੈ ਕਿ ਸਾਡੇ ਕੋਲੋਂ ਆ ਕੇ ਕਢਾਵੇ।
ਨਹੀਂ, ਕਿਵੇਂ ਕੋਈ ਬੰਦਾ ਬੰਦਾ ਕੋਈ ਪਰਸਨੈਲਿਟੀ ਤੌਰ ਦੇ ਉੱਤੇ ਲੈਣ ਵਾਲਾ ਹੋਵੇ ਜਾਂ ਕੰਮ ਕਰਨ ਵਾਲਾ ਬੰਦਾ ਚਾਹੀਦਾ। ਕੰਮ ਕਰ ਰਿਹਾ, ਸਾਢੇ ਤਿੰਨ ਕਰੋੜ ਲੋਕ ਅੱਜ ਉਹਨਾਂ ਤੋਂ ਖੁਸ਼ ਨੇ। ਆ ਦੇਖ ਲਿਓ ਰਿਜ਼ਲਟ ਦੇ ਬਾਅਦ ਫਿਰ ਹੋਰ ਖੁਸ਼ੀ ਕੀ ਹੁੰਦੀ ਹੈ? ਉਹਨੂੰ ਇਹ ਖੁਸ਼ੀ ਦਿੰਦੇ ਆ ਅਗਲੇ, ਜੇ ਬੰਦਾ ਚੰਗਾ ਵਾ, ਬਾਨਵੇਂ ਮੈਂਬਰ ਉਹਦੀ ਅਗਵਾਈ 'ਚ ਹੀ ਜਿੱਤੇ ਆ।
ਬੀਬੀਆਂ ਕਹਿੰਦੀਆਂ ਕਿ ਸਾਡਾ ਹਜ਼ਾਰ ਰੁਪਇਆ ਕਿੱਥੇ ਹੈ?
ਬੀਬੀਆਂ ਨੂੰ ਕਹਿ ਤਾ, ਉਹ ਸਾਡੀਆਂ ਭੈਣਾਂ ਨੂੰ ਜਦੋਂ ਪੁੱਛੀਦਾ ਵਾ ਵੀ ਬਿੱਲ ਕਿੰਨਾ ਆਉਂਦਾ ਸੀ, ਮੈਨੂੰ ਇੱਦਾਂ ਹੀ ਸਵਾਲ ਕੀਤਾ ਇੱਕ ਬੀਬੀ ਨੇ ਜਗਰਾਉਂ। ਮੈਂ ਪੁੱਛਿਆ, ਮੈਂ ਕਿਹਾ ਮਾਤਾ ਬਿੱਲ ਕਿੰਨਾ ਆਉਂਦਾ ਸੀ? ਕਹਿੰਦੀ ਪੈਂਤੀ ਸੌ ਚਾਰ ਹਜ਼ਾਰ। ਮੈਂ ਕਿਹਾ ਫਿਰ ਪਹਿਲਾਂ ਜ਼ਿਆਦਾ ਦਿੱਤੇ ਕਿ ਘੱਟ? ਕਹਿੰਦੀ ਦਿੱਤੇ ਤਾਂ ਜ਼ਿਆਦਾ, ਪਰ ਹਜ਼ਾਰ ਵੀ ਦੇ ਦਿਓ। ਮੈਂ ਕਿਹਾ ਕੋਈ ਨਹੀਂ, ਦੋ ਮਹੀਨੇ ਤੱਕ ਉਹ ਵੀ ਦੇ ਦੇਣਾ ਵਾ।
ਪਰ ਕਹਿੰਦੇ ਜਦੋਂ ਕੱਟ ਇੰਨੇ ਇੰਨੇ ਬਿਜਲੀ ਦੇ ਲਾ ਦਿੱਤੇ ਤਾਂ ਫਿਰ ਤਾਂ ਭਾਵੇਂ ਬਿਜਲੀ ਪੂਰੀ ਮੁਫਤ ਕਰ ਦਿਓ। ਮੈਂ ਸੁਣਿਆ ਕਿ ਲੁਧਿਆਣੇ ਦੇ ਵਿੱਚ ਵੀ ਰਾਤ ਕਹਿੰਦੇ ਪੂਰੀ ਬਿਨਾਂ ਬੱਤੀ ਤੋਂ ਲੋਕੀ ਕੱਟ ਰਹੇ ਨੇ।
ਦੇਖੋ, ਕੇਬਲ ਹੁਣ ਆਪਾਂ ਇੱਕ ਉੱਦਾਂ ਨੋਰਮਲ ਦੇਖੀਏ, ਕੋਈ ਕੇਬਲ ਗਰਮੀ ਇੰਨੀ ਪੈ ਰਹੀ ਆ ਹਾਰਡ, ਕੋਈ ਕੇਬਲ ਆਪਸ ਦੇ ਵਿੱਚ ਟੱਚ ਹੋ ਗਈ ਜਾਂ ਕੋਈ ਐਸਾ ਐਕਸੀਡੈਂਟ ਹੋ ਗਿਆ, ਲੰਘਦੇ ਹੋਏ ਕੋਈ ਟਰੱਕ ਲੱਗ ਗਿਆ ਜਾਂ ਉੱਥੇ ਕੋਈ ਸ਼ਾਰਟ ਹੋ ਗਿਆ, ਤਾਂ ਉਹਨੂੰ ਟਾਈਮ ਤਾਂ ਲੱਗਦਾ ਨਾ ਐਸੀਆਂ ਚੀਜ਼ਾਂ ਨੂੰ। ਹੁਣ ਮੈਂ ਵੀ ਕਿਸੇ ਘਰ 'ਚ ਰਹਿੰਦਾ ਵਾਂ, ਕੋਈ ਏਰੀਆ ਵਾਈਜ਼ ਤਾਰਾਂ ਨੀਵੀਆਂ ਹੋ ਗਈਆਂ, ਕੋਈ ਕਿਸੇ ਟਰੱਕ ਨਾਲ ਲੱਗ ਗਈਆਂ ਜਾਂ ਕੋਈ ਐਕਸੀਡੈਂਟ ਨਾਲ ਖੰਭੇ ਦੇ ਵਿੱਚ ਕੋਈ ਗੱਡੀ ਲੱਗ ਗਈ, ਉਹਦੇ ਨਾਲ ਬਲਾਸਟ ਹੋ ਗਿਆ ਟਰਾਂਸਫਾਰਮਰ, ਇਹਨੂੰ ਸਮਾਂ ਤਾਂ ਲੱਗ ਜਾਂਦਾ ਵਾ। ਕਿ ਜਿੱਥੇ ਉਹ ਵੀ ਸਮਾਂ ਸੀਗਾ ਜਦੋਂ ਰਾਤ ਨੂੰ ਸਾਰੀ ਸਾਰੀ ਰਾਤ ਸਾਡੇ ਕਿਸਾਨ ਵੀਰ ਉੱਥੇ ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਸੀ, ਰਾਤ ਨੂੰ ਲਾਈਟ ਆਉਂਦੀ ਨਹੀਂ ਸੀ, ਘਰੋਂ ਜਾਂਦੇ ਸੀਗੇ ਬਾਰਾਂ ਵਜੇ ਮੋਟਰ ਦੇ ਉੱਤੇ ਜਾਂਦੇ, ਜਾਨੂੰ ਜਾਂਦੇ ਲਾਈਟ ਖਤਮ। ਅੱਜ ਲੋਕਾਂ ਨੂੰ ਜਾ ਕੇ ਪੁੱਛੋ, ਮੱਕੀ ਲੋਕ ਬੀਜ ਰਹੇ ਆ, ਦੁਪਹਿਰੇ ਹੀ ਆਪਣੇ ਪਾਣੀ ਲਾ ਕੇ ਜਾਂਦੇ ਆ, ਘਰ ਜਾ ਕੇ ਆਰਾਮ ਕਰਦੇ ਆ।
ਕਿਸਾਨ ਤਾਂ ਅੱਜ ਫਿਰ ਸੜਕਾਂ ਤੇ ਬੈਠਾ ਹੋਇਆ।
ਦੇਖੋ, ਉਹਦੀ ਵਜ੍ਹਾ ਵਾ ਕਿਸਾਨ ਬੈਠਾ ਵਾ ਮੋਦੀ ਦੀ ਵਜ੍ਹਾ ਨਾਲ। ਕਿਸਾਨ ਤਾਂ ਮੋਦੀ ਦੀ ਵਜ੍ਹਾ ਨਾਲ ਬੈਠਾ। ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਹੋਇਆ, ਫਿਰ ਆ ਸਾਡਾ ਹੁਣ ਤੇਈ ਸਾਲ ਦਾ ਜਵਾਕ ਇੱਕ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਨੇ ਗੋਲੀ ਦਾ ਆਰਡਰ ਕਰਾ ਕੇ ਉਹਨੂੰ, ਤਿੰਨ ਭੈਣਾਂ ਦੇ ਭਰਾ ਨੂੰ। ਇੱਦਾਂ ਨਹੀਂ ਪੰਜਾਬ ਦੇ ਨਾਲ ਇੰਨਾ ਨਾ ਵਿਤਕਰਾ ਕਰਨ। ਸਰਦਾਰ ਭਗਵੰਤ ਸਿੰਘ ਮਾਨ ਨੇ ਕੇਂਦਰ ਦੇ ਮੰਤਰੀ ਆਏ, ਉਹਨਾਂ ਨਾਲ ਰਾਤ ਨੂੰ ਦੋ ਦੋ ਵਜੇ ਮੀਟਿੰਗਾਂ ਕਰਾਈਆਂ, ਫਿਰ ਉਦੋਂ ਮੰਗ ਲੈਂਦੇ। ਪਹਿਲਾਂ ਬਿੱਲ, ਪਹਿਲਾਂ ਜਦੋਂ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ, ਉਦੋਂ ਬਾਅਦ ਮੰਨੇ ਇਹ, ਉਹ ਕਿਹਦੀ ਵਜ੍ਹਾ ਨਾਲ ਉਹ ਸ਼ਹੀਦ ਹੋਏ? ਉਹਦੇ 'ਚ ਕੇਂਦਰ ਦਾ ਕਸੂਰ ਨਹੀਂ ਗਾ। ਅਗਰ ਬਿੱਲ ਵਾਪਸ ਲੈਣੇ ਸੀ, ਪਹਿਲਾਂ ਹੀ ਲੈ ਲੈਂਦੇ।
ਕਾਂਗਰਸ ਕਹਿੰਦੀ ਦੇਖੋ ਸਾਡੇ ਹੁੰਦਿਆਂ ਕਹਿੰਦੇ ਚਾਹੇ ਅੰਦੋਲਨ ਹੋਇਆ ਪਰ ਕਿਸਾਨ ਦਿੱਲੀ ਤੱਕ ਤਾਂ ਪਹੁੰਚ ਗਏ ਸੀ, ਆਮ ਆਦਮੀ ਪਾਰਟੀ ਦੇ ਟਾਈਮ ਤੇ ਤਾਂ ਕਹਿੰਦੇ ਉਹ ਸ਼ੰਭੂ ਤੇ ਹੀ ਰੋਕ ਲਏ।
ਇਹ ਕਾਂਗਰਸ ਦੇ ਕੰਡੇ ਹੀ ਬੀਜੇ ਹੋਏ, ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਹੋਇਆ ਵਾ, ਕਾਂਗਰਸ ਦੇ ਹੀ ਕੰਡੇ ਬੀਜੇ ਹੋਏ ਆ ਜਿਹੜੇ ਅਸੀਂ ਚੁਗਦੇ ਪਏ ਆ। ਪਿਛਲੇ ਪੰਜ ਸਾਲਾਂ ਦੇ ਵਿੱਚ ਇਹਨਾਂ ਨੇ ਪਹਿਲਾਂ ਭਾਜਪਾ ਤੇ ਅਕਾਲੀ ਦਲ ਦੀ ਸਰਕਾਰ ਨੇ ਸਾਡੀ ਜਵਾਨੀ ਦਾ ਘਾਣ ਕੀਤਾ, ਸਾਡੀ ਜਵਾਨੀ ਚਿੱਟੇ ਦੇ ਨਸ਼ੇ ਚ ਲਾਈ, ਸਿਆਸੀ ਬੰਦਿਆਂ ਦਾ ਉਹਦੇ ਵਿੱਚ ਕਾਰੋਬਾਰ ਸੀਗਾ। ਤੇ ਬਾਅਦ ਦੇ ਵਿੱਚ ਇਹ ਕਾਂਗਰਸ ਨੇ ਆ ਕੇ ਗੁਟਕਾ ਸਾਹਿਬ ਦੀ ਵੀ ਹੱਥ 'ਚ ਫੜ ਕੇ ਇਹਨਾਂ ਦੇ ਮੁੱਖ ਮੰਤਰੀਆਂ ਸਾਹਿਬ ਨੇ ਸਹੁੰ ਖਾਧੀ ਆ, ਪਰ ਉਹਦੇ ਤੇ ਵੀ ਪੂਰਾ ਨਹੀਂ ਉਤਰੇ। ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਮੈਂ ਆਪਣੇ ਹਲਕੇ ਦੇ ਵਿੱਚ ਮਿਸ਼ਨ ਬਣਾ ਕੇ ਇਸ ਕੰਮ ਨੂੰ ਲੜਿਆ।
ਹੂੰ
ਜੇ ਸਾਡੀ ਜਵਾਨੀ ਨਾ ਰਹੀ, ਅਸੀਂ ਸੜਕਾਂ ਤੇ ਸੜਕਾਂ ਤੇ ਗਲੀਆਂ ਬਣਾ ਕੇ ਕੀ ਕਰਾਂਗੇ? ਸੜਕਾਂ ਤੇ ਤੁਰਨਾ ਜਵਾਨੀ ਨੇ।
ਪਰ ਨਸ਼ਾ ਤਾਂ ਪੰਜਾਬ ਦੇ ਵਿੱਚ ਅੱਜ ਵੀ ਵੱਡਾ ਮੁੱਦਾ ਹੈ।
ਨਹੀਂ, ਨਸ਼ਾ ਅਸੀਂ ਕਦੋਂ ਕਹਿੰਦੇ ਆ ਵੀ ਬਿਲਕੁਲ ਖਤਮ ਹੋ ਗਿਆ, ਪਰ ਕੰਟਰੋਲ ਕਰ ਰਹੇ ਆ। ਆਪਣੇ ਆਪਣੇ ਐਮ ਐਲ ਏ ਲੱਗੇ ਹੋਏ ਆ ਹਲਕਿਆਂ 'ਚ। ਮੇਰੇ ਹਲਕੇ ਸੈਂਟਰ 'ਚ ਜਾ ਕੇ ਪਤਾ ਕਰੋ ਮੈਂ ਕਿਵੇਂ ਕੰਮ ਕੀਤਾ ਦੋ ਸਾਲ ਇਸ ਕੰਮ ਦੇ ਉੱਤੇ। ਮਾਵਾਂ ਖੁਸ਼ ਨੇ ਜਿਨ੍ਹਾਂ ਦੇ ਬੱਚੇ, ਸੱਤਰ ਬੱਚਿਆਂ ਨੂੰ ਮੈਂ ਠੀਕ ਕਰਾ ਕੇ ਮਾਵਾਂ ਦੀ ਝੋਲੀ 'ਚ ਛੱਡ ਕੇ ਆਇਆ, ਬਿਲਕੁਲ ਠੀਕ ਨੇ।
ਲੁਧਿਆਣੇ ਦੇ ਵਿੱਚ ਇਸ ਵੇਲੇ ਕਿਹੜੇ ਮੁੱਦੇ ਨੇ? ਕਿਉਂਕਿ ਜਦੋਂ ਅਸੀਂ ਗੱਲ ਕਰਦੇ ਹਾਂ ਸਭ ਤੋਂ ਵੱਡਾ ਮੁੱਦਾ ਲੁਧਿਆਣੇ ਦੇ ਵਿੱਚ ਇੱਕ ਬੁੱਢਾ ਨਾਲੇ ਦਾ ਆਉਂਦਾ ਕਿ ਉਹ ਹਮੇਸ਼ਾ ਹਾਈਲਾਈਟ ਰਹਿੰਦਾ ਪਰ ਕੰਮ ਕਦੇ ਨਹੀਂ ਹੋਇਆ।
ਦੇਖੋ, ਹੁਣ ਸਰਦਾਰ ਭਗਵੰਤ ਸਿੰਘ ਮਾਨ ਤੇ ਸੀਚੇਵਾਲ ਸਾਹਿਬ ਰਾਜ ਸਭਾ ਮੈਂਬਰ, ਮੈਂ ਵੀ ਉਸ ਕਮੇਟੀ ਦੇ ਵਿੱਚ ਮੈਂਬਰ ਹਾਂ। ਅਸੀਂ ਲੱਗੇ ਹੋਏ ਹਾਂ। ਇਹਨਾਂ ਨੇ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਸਾਰਾ ਇੰਡਸਟਰੀ ਦਾ ਪਾਣੀ ਜਿਹੜਾ ਵਾ ਅੰਦਰੋਂ ਅੰਡਰਗਰਾਉਂਡ, ਜਿਵੇਂ ਕਹਿ ਨਹੀਂ ਦਿੰਦੇ ਕੋਈ ਪਾਈਪਲਾਈਨ ਕੋਈ ਚੋਰੀ ਕਰਨੀ ਹੋਵੇ, ਉਹ ਟੋਟਲ ਇਹੋ ਜਿਹੇ ਕੰਮ ਕੀਤੇ ਹੋਏ ਆ। ਹੁਣ ਇੱਕ ਇੱਕ ਕਰਕੇ ਉਹ ਪਾਈਪਾਂ ਨੂੰ ਕਢਾ ਰਹੇ ਆ ਜਿਹੜੇ ਇੰਡਸਟਰੀ ਦੇ ਕਰਕੇ ਇਹ ਗੰਦਾ ਹੋ ਰਿਹਾ ਪਾਣੀ, ਔਰ ਉਹਨਾਂ ਤੇ ਪੂਰਾ ਬਰੀਕੀ ਨਾਲ ਕੰਮ ਵੀ ਕਰ ਰਹੇ ਆ। ਇਹ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਬੁੱਢਾ ਨਾਲਾ ਜਿਹਨੂੰ ਬਣਾਇਆ, ਉਹ ਬਣਾਇਆ ਤਾਂ ਲੋਕਾਂ ਨੇ ਹੀ ਹੈ ਨਾ, ਅਸੀਂ ਵੀ ਵਿੱਚ ਹੀ ਆਉਂਦੇ ਹਾਂ ਉਹਦੇ, ਪਰ ਇੱਕ ਸਮੇਂ ਦੇ ਨਾਲ ਇਹ ਬੁੱਢਾ ਦਰਿਆ ਸੀ। ਅਸੀਂ ਖੁਦ ਇਹਦੇ ਵਿੱਚ, ਮੈਂ ਖੁਦ ਆਪ ਨਹਾਉਂਦਾ ਰਿਹਾ। ਸਾਡੇ ਇਤਿਹਾਸਕ ਗੁਰੂ ਨਾਨਕ ਦੇਵ ਚਰਨ ਛੋਹ ਧਰਤੀ ਆ, ਗੁਰਦੁਆਰਾ ਗਊ ਘਾਟ ਸਾਹਿਬ, ਉੱਥੇ ਅਸੀਂ ਨਹਾਉਂਦੇ ਰਹੇ। ਪਾਣੀ ਰੇਤਾ ਦਿਖਦਾ ਹੁੰਦਾ ਸੀ ਥੱਲਿਓਂ, ਦੇਖ ਲਓ ਜ਼ਮੀਨ 'ਚੋਂ। ਇਹ ਆਪਣੇ ਲੋਕਾਂ ਦਾ, ਸਾਡੇ ਲੋਕਾਂ ਦਾ ਕਸੂਰ ਆ ਇਹ। ਇਹ ਅਸੀਂ ਲੋਕਾਂ ਨੇ, ਜਿਹੜੇ ਰਾਜਨੀਤੀ ਲੋਕ ਸੀ, ਉਹਨਾਂ ਨੇ ਇੰਡਸਟਰੀ ਨੂੰ ਵਿੱਚ ਇਸ ਕੰਮ ਦਾ ਘਾਣ ਕਰਨ ਲਈ ਇਜਾਜ਼ਤ ਦਿੱਤੀ, ਤਾਂ ਹੀ ਇੰਨਾ ਗੰਦਾ ਹੋਇਆ ਇਹ।
ਲੁਧਿਆਣੇ ਦੇ ਲੋਕ ਇਹ ਸਵਾਲ ਕਰਦੇ ਨੇ ਕਿ ਕਿਉਂ Ashok Parashar Pappi ਨੂੰ ਵੋਟ ਪਾਈ ਜਾਵੇ?
ਪਾਈ ਜਾਵੇ, ਜਿਹੜੇ ਕੰਮਾਂ ਦੇ ਆਧਾਰ ਤੇ ਪਾਈ ਜਾਵੇ। ਕੰਮ ਕੀਤੇ ਆ, ਜੇ ਕੰਮ ਕੀਤੇ ਨਾ ਹੁੰਦੇ ਤਾਂ ਫਿਰ ਪਾਰਟੀ ਅੱਜ ਸਾਨੂੰ ਟਿਕਟ ਨਾ ਦਿੰਦੀ।
ਪਾਰਟੀ ਤੇ ਇਹੀ ਸਵਾਲ ਉੱਠਦਾ ਕਿ ਪਾਰਟੀ ਕਹਿੰਦੀ ਸੀ ਆਮ ਬੰਦਿਆਂ ਦੀ ਪਾਰਟੀ ਹੈ, ਆਮ ਜਿਹੇ ਘਰਾਂ ਦੇ ਮੁੰਡਿਆਂ ਨੂੰ ਅਸੀਂ ਟਿਕਟਾਂ ਦੇਵਾਂਗੇ, ਪਰ ਕੀ ਆਮ ਘਰਾਂ ਦੇ ਮੁੰਡੇ ਲੱਭੇ ਨਹੀਂ?
ਤਕਲੀਫ ਤਕਲੀਫ ਤਾਂ ਇਹੀ ਆ ਇਹਨਾਂ ਨੂੰ, ਓਪੋਜੀਸ਼ਨ ਨੂੰ, ਵੀ ਆਮ ਘਰਾਂ ਦੇ ਮੁੰਡੇ ਅੱਗੇ ਕਿਉਂ ਵਧੀ ਜਾਂਦੇ ਆ। ਸਰਦਾਰ ਭਗਵੰਤ ਸਿੰਘ ਮਾਨ ਆਮ ਸਧਾਰਨ ਘਰ ਦੇ ਵਿੱਚੋਂ ਆ ਕੇ ਮੁੱਖ ਮੰਤਰੀ ਕਿਉਂ ਬਣ ਗਿਆ? ਅੱਗੇ ਰਾਜੇ ਮਹਾਰਾਜੇ ਬਣਦੇ ਸੀ, ਬਾਦਲ ਸਾਹਿਬ ਬਣਦੇ ਸੀ। ਇਹੀ ਗੱਲਾਂ ਦੀਆਂ ਤਾਂ ਤਕਲੀਫਾਂ ਨੇ ਇਹਨਾਂ ਨੂੰ। ਅੱਜ ਬਾਦਲਾਂ ਦੇ ਮੁੰਡੇ ਬੈਠੇ ਆ ਬਿਨਾਂ ਮੁੱਖ ਮੰਤਰੀ ਤੋਂ, ਤੇ ਤਾਂ ਹੀ ਉਹੀ ਤਕਲੀਫਾਂ ਇਹਨਾਂ ਨੂੰ ਚੁੱਭਦੀਆਂ ਵੀ ਆਮ ਸਧਾਰਨ ਘਰਾਂ ਦੇ ਮੁੰਡੇ ਐਮ ਐਲ ਏ ਕਿਉਂ ਬਣ ਗਏ। ਹੁਣ ਇਹਨਾਂ ਨੂੰ ਤਾਂ ਮਹਿਸੂਸ ਹੁੰਦਾ ਵਾ ਵੀ ਹੁਣ ਇਹਨਾਂ ਨੇ ਐਮ ਪੀ ਬਣਾ ਦੇਣੇ ਆ। ਸਧਾਰਨ ਇਹੀ ਰੀਤ ਤੋੜੀ ਆ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੇ, ਇਹਨਾਂ ਕਰਕੇ ਹੀ ਤੋੜੀ ਆ।
ਸੁਖਬੀਰ ਬਾਦਲ ਤੁਹਾਡਾ ਨਾਮ ਲੈ ਕੇ ਮਜ਼ਾਕ ਵੀ ਉਹਦਾ ਬਣਾਉਂਦੇ ਨੇ ਤੇ ਕਹਿੰਦੇ ਨੇ ਕਿ ਅਕਾਲੀ ਦਲ ਦਾ ਜਿਹੜਾ ਆਧਾਰ ਹੈ ਉਹ ਪਿੰਡਾਂ ਦੇ ਵਿੱਚ ਸਭ ਤੋਂ ਜ਼ਿਆਦਾ ਮਜ਼ਬੂਤ ਹੈ।
ਚਲੋ ਲੱਗ ਜਾਣਾ ਪਤਾ ਸੁਖਬੀਰ ਬਾਦਲ ਜੀ ਨੂੰ, ਆ ਪੰਜ ਤਰੀਕ ਤੱਕ ਹੋ ਜਾਣਾ ਕਲੀਅਰ। ਸੁਖਬੀਰ ਬਾਦਲ ਜੀ ਨੂੰ ਕਹੋ ਟਰੈਕਟਰ ਤੇ ਚੜ੍ਹਨਾ ਪਹਿਲੀ ਵਾਰ ਚੜ੍ਹੇ ਹੋਣੇ ਆ, ਉਹਦਾ ਕੋਈ ਰਿਜ਼ਲਟ ਨਹੀਂ ਦੇਣਾ ਲੋਕਾਂ ਨੇ ਟਰੈਕਟਰ ਤੇ ਚੜ੍ਹ ਕੇ। ਟਰੈਕਟਰ ਵਾਲਿਆਂ ਨਾਲ ਤਾਂ ਤੁਸੀਂ ਸਾਰੀ ਸਾਰੀ ਜ਼ਿੰਦਗੀ ਤੁਸੀਂ ਲੋਕਾਂ ਨੇ ਉਹਨਾਂ ਨੂੰ ਆਹ ਪੁਜ਼ੀਸ਼ਨਾਂ ਤੇ ਲਿਆਂਦਾ ਸੀਗਾ, ਅੱਜ ਤਾਂ ਹੀ ਬਾਰਡਰਾਂ ਤੇ ਬੈਠੇ ਆ ਉਹ ਇਹਨਾਂ ਲੋਕਾਂ ਦੀ ਬਦੌਲਤ।
ਕਹਿੰਦੇ ਮੁੱਖ ਮੰਤਰੀ ਜਿਸ ਤਰੀਕੇ ਨਾਲ ਤੀਰ ਕਮਾਨ ਛੱਡ ਕੇ ਹਰ ਰੈਲੀ ਦੇ ਵਿੱਚ ਆਪਣਾ ਅੰਦਾਜ਼ ਦਿਖਾਉਂਦੇ ਆ, ਕਿ ਉਹ ਤੀਰ ਕਮਾਨ ਨਾਲ ਪੰਜਾਬ ਦੇ ਮੁੱਦੇ ਹੱਲ ਹੋ ਜਾਣੇ?
ਨਹੀਂ ਲੱਗਦਾ ਟਿਕਾਣੇ ਆ ਨਾ ਉਹ ਤੀਰ ਕਮਾਨ ਜਿਹੜਾ ਛੱਡਦੇ ਆ ਨਾ, ਉਹ ਇਹਨਾਂ ਦੇ ਅਕਾਲੀ ਦਲ ਤੇ ਭਾਜਪਾ ਤੇ ਕਾਂਗਰਸ ਦੇ ਟਿਕਾਣੇ ਜਾ ਕੇ ਲੱਗਦਾ। ਤਾਂ ਹੀ ਬਾਨਵੇਂ ਸੀਟਾਂ ਆ ਗਈਆਂ, ਹੁਣ ਤੇਰਾਂ ਆ ਜਾਣੀਆਂ ਨੇ, ਲੋਕਾਂ ਨੇ ਦੇਖਿਓ।
ਉਹ ਫਿਰ ਸਹੀ ਟਿਕਾਣੇ ਤੁਸੀਂ, ਇਹਨਾਂ ਨੇ ਤੁਹਾਨੂੰ ਕਹਿਣਾ ਉਹ ਤੀਰ ਤਾਂ ਟਿਕਾਣੇ ਲੱਗੇ ਆ ਸਾਡੇ।
ਤੁਸੀਂ ਤੇਰਾਂ ਪਾਰ ਕਹੀ ਜਾ ਰਹੇ ਹੋ, ਉਧਰੋਂ ਬੀਜੇਪੀ ਚਾਰ ਸੌ ਪਾਰ ਕਹੀ ਜਾ ਰਹੀ ਹੈ।
ਬੀਜੇਪੀ ਤਾਂ ਚਾਰ ਸੌ ਪਾਰ ਕਹਿ ਰਹੀ ਹੈ, ਪਰ ਅੱਧ ਵਿਚਕਾਰ ਵੀ ਨਹੀਂ ਰਹਿ ਰਹੀ ਹੁਣ।
ਹੂੰ
ਚਾਰ ਸੌ ਪਾਰ ਨੂੰ ਛੱਡੋ, ਅੱਧ ਵਿਚਕਾਰ ਵੀ ਨਹੀਂ ਰਹਿ ਰਹੀ।
ਲੁਧਿਆਣੇ ਦੇ ਜਦੋਂ ਲੋਕਾਂ ਦੇ ਵਿੱਚੋਂ ਲੰਘਦੇ ਹੋ, ਇੱਕ ਨਿਰਾਸ਼ਾ ਉਹਨਾਂ ਦੇ ਚਿਹਰੇ ਤੇ ਨਜ਼ਰ ਆਉਂਦੀ ਹੈ ਪਿਛਲੇ ਦਸ ਸਾਲਾਂ ਦੇ ਵਿੱਚ, ਜਾਂ ਉਹ ਲੱਗਦਾ ਹੈ ਕਿ ਨਹੀਂ? ਓਨੈਸਟਲੀ ਦੱਸੋ ਕਿ ਤੁਹਾਨੂੰ ਲੱਗਦਾ ਕਿ ਨਹੀਂ ਲੁਧਿਆਣੇ ਦੇ ਮੁੱਦੇ ਚੁੱਕੇ ਤਾਂ ਗਏ ਨੇ?
ਨਹੀਂ, ਦੇਖੋ ਗੱਲ ਸੁਣ ਲਓ, ਕੋਈ ਲੋਕਾਂ ਦੇ ਚਿਹਰੇ ਦੇ ਉੱਤੇ ਮੈਂ ਹੁਣ ਵੀ ਅੱਜ ਸਵੇਰ ਦੀ ਉਹ ਗੱਲ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਇਹ, ਅੱਜ ਸਵੇਰ ਦੀ ਉਹ ਗੱਲ ਆ, ਉਹ ਕਹਿੰਦੇ ਕੁਛ ਤਾਂ ਸਾਨੂੰ ਚੇਂਜ ਲੱਗਦਾ ਹੀ ਆ, ਅਸੀਂ ਕਿਉਂ ਜਿਹੜਾ ਸਾਨੂੰ ਚੇਂਜ ਲੱਗਦਾ ਵਾ ਕੁਛ, ਅਸੀਂ ਕਿਉਂ ਤੁਹਾਨੂੰ ਹੋਰ ਪਾਵਰ ਨਾ ਦਈਏ। ਲੋਕਾਂ ਦੇ ਇਹ ਲਫਾਜ਼ ਆ, ਵੋਟਰਾਂ ਦਾ ਇਹ ਲਫਾਜ਼ ਆ ਵੀ ਅਸੀਂ ਕਿਉਂ ਨਾ ਤੁਹਾਨੂੰ ਹੋਰ ਚਾਂਸ ਦਈਏ, ਸਾਨੂੰ ਜਦ ਵਧੀਆ ਲੱਗ ਰਿਹਾ ਪਿਛਲੇ ਪੰਦਰਾਂ ਸਾਲਾਂ 'ਚ ਬਾਅਦ ਕੁਛ ਵਧੀਆ ਹੋ ਰਿਹਾ ਵਾ, ਦਿਖ ਰਿਹਾ ਵਾ, ਤੇ ਕਿਉਂ ਨਾ ਤੁਹਾਨੂੰ ਅਸੀਂ ਮੌਕਾ ਦਈਏ।
ਖੈਰ, ਦਾਅਵਾ ਕਰ ਰਹੇ ਨੇ ਕਿ ਲੋਕ ਮੌਕਾ ਜ਼ਰੂਰ ਦੇਣਗੇ, ਪਰ ਦਾਅਵੇ ਕਰਨਾ ਚਲੋ ਹੱਕ ਹੈ ਸਭ ਦਾ, ਸੁਪਨੇ ਦੇਖਣਾ ਵੀ ਸਭ ਦਾ ਹੱਕ ਹੈ। ਉਹ ਦਾਅਵਿਆਂ ਦੀ ਜ਼ਮੀਨੀ ਹਕੀਕਤ ਕਿੰਨੀ ਕੁ ਮੇਲ ਖਾਂਦੀ ਆ, ਉਹ ਇੱਕ ਜੂਨ ਨੂੰ ਵੋਟਾਂ ਪੈਣਗੀਆਂ ਤੇ ਚਾਰ ਜੂਨ ਨੂੰ ਜਿਹੜੇ ਨਤੀਜੇ ਆਉਣੇ ਨੇ ਉਹਨਾਂ ਦੇ ਵਿੱਚ ਪਤਾ ਲੱਗ ਜਾਵੇਗਾ। ਅਸ਼ੋਕ ਜੀ, ਬਹੁਤ ਬਹੁਤ ਸ਼ੁਕਰੀਆ ਤੇ ਤੁਹਾਨੂੰ ਆਪਣੀ ਕੈਂਪੇਨ ਦੇ ਲਈ ਸ਼ੁਭਕਾਮਨਾਵਾਂ।
ਤੁਹਾਡਾ thank you, Thank you, ਸ਼ੁਕਰੀਆ ਜੀ।